ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ ਇਹ ਤਸਵੀਰਾਂ ਨੇ ਨਾਬਾ ਦੇ ਸਰਕਾਰੀ ਰੀਪੂ ਦਮਨ ਕਾਲਜ ਦੀਆਂ ਜੀ ਹਾਂ ਰੀਪੂ ਦਮਨ ਕਾਲਜ ਜੋ ਕਿ ਬਹੁਤ ਪੁਰਾਣਾ ਕਾਲਜ ਹੈ ਨਾਬਾ ਦਾ ਤੇ ਇੱਥੋਂ ਹੁਣ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਇਹ ਵੱਡੀ ਖਬਰ ਜਿਹੜੀ ਨਿਕਲ ਕੇ ਸਾਹਮਣੇ ਆਈ ਹੈ ਇਸ ਦੇ ਵਿੱਚ ਇੱਕ ਲੜਕੀ ਨਾਲ ਤਿੰਨ ਨੌਜਵਾਨਾਂ ਵੱਲੋਂ ਗੈਂਗ ਰੇਪ ਕਰਨ ਦੀ ਘਟਨਾ ਸਾਹਮਣੇ ਆਈ ਹੈ ਜੀ ਹਾਂ ਇੱਥੇ ਤੁਹਾਨੂੰ ਦੱਸ ਦਈਏ ਕੀ ਇਹ ਘਟਨਾ ਜਿਹੜੀ ਹੈ ਉਹ 27 ਮਾਰਚ ਦੀ ਦੱਸੀ ਜਾ ਰਹੀ ਹੈ ਪਰ ਕੁੜੀ ਵੱਲੋਂ ਬਿਆਨ 8 ਅਪ੍ਰੈਲ ਨੂੰ ਦਿੱਤੇ ਗਏ ਨੇ ਤੇ ਕੁੜੀ ਦਾ ਇੱਥੇ ਕਹਿਣਾ ਹੈ ਕਿ ਮੈਡੀਕਲ ਹਸਪਤਾਲ ਦੇ ਵਿੱਚ ਜਦੋਂ ਉਸ ਦਾ ਟੈਸਟ ਕਰਵਾਇਆ ਗਿਆ ਤਾਂ ਉਦੋਂ ਉਸ ਨੇ ਆਪਣੇ ਪੇਰੈਂਟਸ ਨੂੰ ਇੱਥੇ ਗੱਲਾਂ ਦਸੀਆਂ ਨੇ ਕਿਤੇ ਨਾ ਕਿਤੇ ਲੜਕੀ ਦਾ ਇੱਥੇ ਕਹਿਣਾ ਹੈ ਕਿ ਮੇਰੇ ਉੱਤੇ ਦਬਾਅ ਬਣਾਇਆ ਗਿਆ ਸੀ ਮੈਨੂੰ ਧਮਕੀਆਂ ਵੀ ਲਗਾਤਾਰ ਮਿਲ ਰਹੀਆਂ ਸੀ ਤੇ ਦੂਜੇ ਪਾਸੇ ਇਹਨਾਂ ਲੜਕਿਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ ਸਰਕਾਰੀ ਰਿੱਪੂ ਦਮਨ ਕਾਲਜ ਦੀ ਇਹ ਘਟਨਾ ਨਿਕਲ ਕੇ ਸਾਹਮਣੇ ਆਈ ਹੈ ਜਿੱਥੇ ਕਿ ਤਿੰਨ ਮੁੰਡਿਆਂ ਵੱਲੋਂ ਰੇਪ ਕੀਤਾ ਗਿਆ ਇੱਕ ਕੁੜੀ ਦੇ ਨਾਲ ਤੇ ਕਾਲਜ ਦੀ ਪ੍ਰਿੰਸੀਪਲ ਨੇ ਗੱਲਾਂ ਨੂੰ ਸਿਰੇ ਤੋਂ ਨਕਾਰ ਦਿੱਤਾ ਹੈ ਤੇ ਕਾਲਜ ਦੇ ਵਿੱਚ ਅਜਿਹਾ ਕੰਮ ਹੋ ਹੀ ਨਹੀਂ ਸਕਦਾ ਅਤੇ ਸਾਡੇ ਕਾਲਜ ਦੇ ਵਿੱਚ ਬੱਚਿਆਂ ਨਾਲ ਜੇਕਰ ਕੋਈ ਤੱਕਾ ਹੁੰਦਾ ਹੈ ਤਾਂ ਪ੍ਰੋਫੈਸਰਾਂ ਦੀ ਕਮੇਟੀ ਵੀ ਬਣਾਈ ਗਈ ਹੈ ਅਤੇ ਇਹ ਮਾਮਲਾ ਅਜੇ ਤੱਕ ਸਾਡੇ ਧਿਆਨ ਵਿੱਚ ਨਹੀਂ ਆਇਆ ਸੀ ਤਾਂ ਇਹ ਕਥਨ ਇਥੇ ਸਰਕਾਰੀ ਰਿਪੂ ਦਮਨ ਕਾਲਜ ਦੀ ਪ੍ਰਿੰਸੀਪਲ ਦੇ ਕਹਣੇ ਨੇ ਆਖਿਰ ਕੀ ਹੈ ਇਹ ਪੂਰਾ ਮਾਮਲਾ ਕੀ ਹੈ ਇਹ ਮਾਮਲੇ ਦੀ ਸਚਾਈ ਸੁਣੋ ਇੱਥੇ ਖੁਦ ਕੀ ਹੈ ਜੀ ਆਪਣੇ ਰਿਪ ਦਮਨ ਕਾਲਜ ਨਾਬਾ ਵਿਖੇ ਪੜ ਰਹੀ ਹੈ ਬੀਏ ਕਰਦੀ ਹੈ ਉੱਥੇ ਔਰ ਉਹਨਾਂ ਦੇ ਲੜਕੀ ਦੇ ਬਿਆਨ ਦੇ ਅਕੋਰਡਿੰਗ ਲੜਕੀ ਨੇ ਜਿਹੜੀ ਸਟੇਟਮੈਂਟ ਦਿੱਤੀ ਹੈ ਸਾਨੂੰ ਉਹਦੇ ਅਕੋਰਡਿੰਗ ਜਿਹੜੀ ਹੈਗੀ 27 ਮਾਰਚ 2024 ਦੀ ਘਟਨਾ ਹੈਗੀ ਹੈ ਇਹ ਕਿ ਕਾਲਜ ਦੇ ਵਿੱਚ ਤਿੰਨ ਲੜਕਿਆਂ ਨੇ ਉਹਦੇ ਨਾਲ ਜ਼ਬਰਦਸਤੀ ਕੀਤੀ ਹੈ, ਰੇਪ ਕੀਤਾ ਹੈ। ਜਿਹਦੇ ਵਿੱਚ ਲੜਕੀ ਨੇ ਦੱਸਿਆ, ਬਿਆਨ ਕੀਤਾ ਕਿ 27 ਦਿਨ ਦੀ ਘਟਨਾ ਸੀਗੀ ਤੇ ਉਦੋਂ ਬਾਅਦ ਉਹ ਡਰ ਗਈ ਜਿਵੇਂ ਲੜਕਿਆਂ ਨੇ ਕਹਿੰਦੇ ਉਹਨੂੰ ਧਮਕੀਆਂ ਦਿੱਤੀਆਂ ਨੇ ਤਾਂ ਉਹ ਡਰ ਚੁੱਕੀ ਸੀ। ਡਰ ਕਰਕੇ ਉਹਨੇ ਨਾ ਤਾਂ ਆਪਣੇ ਕਿਸੇ ਟੀਚਰ ਨਾਲ ਜਾਂ ਆਪਣੇ ਕਿਸੇ ਕਲੀਗ ਨਾਲ, ਆਪਣੇ ਨਾਲ ਪੜ੍ਹਦੀਆਂ ਨਾਲ, ਆਪਣੇ ਪੇਰੈਂਟਸ ਨਾਲ ਕਿਸੇ ਨਾਲ ਗੱਲ ਸ਼ੇਅਰ ਨਹੀਂ ਕੀਤੀ ਤਾਂ ਉਹਨੇ ਅ ਪਰਸੋਂ ਜਿਹੜੀ ਹੈਗੀ ਹੈ ਕੱਲ ਉਹਦੇ ਪੇਰੈਂਟਸ ਨਾਲ ਗੱਲ ਸ਼ੇਅਰ ਕੀਤੀ ਤਾਂ ਉਹ ਆਪਣੇ ਪੇਰੈਂਟਸ ਨੂੰ ਨਾਲ ਲੈ ਕੇ ਸਾਡੇ ਕੋਲ ਆਈ ਤੇ ਅਸੀਂ ਬਿਆਨ ਲੈ ਕੇ ਜਿਹੜਾ ਹੈਗਾ ਪਰਚਾ ਦਰਜ ਕੀਤਾ ਤੇ ਨੌਜਵਾਨਾਂ ਦੇ ਖਿਲਾਫ ਅਸੀਂ ਜਿਹੜਾ ਹੈਗਾ 376 ਡੀ ਦਾ ਤੇ 506 ਆਈਪੀਸੀ ਦਾ ਮਕਦਮਾ ਦਰਜ ਕੀਤਾ ਕਾਲਜ ਦਾ ਕੀ ਰੋਲ ਹੈ ਵਿੱਚ ਕਾਲਜ ਦਾ ਹਲੇਵਾ ਨੇ ਸਟੇਟਮੈਂਟ ਆਪਣੀ ਇਨੀਸ਼ੀਅਲ ਸਟੇਟਮੈਂਟ ਲਿਖਾਈ ਹੈ ਜਿਸ ਦੇ ਬਿਹਾਵ ਤੇ ਅਸੀਂ ਪਰਚਾ ਦਰਜ ਕੀਤਾ ਕਾਲਜ ਦਾ ਰੋਲ ਕੀ ਹੈ ਜਾਂ ਨਹੀਂ ਹੈ ਜਾਂ ਕਿੱਥੇ ਬਕੂਆ ਹੈ ਉਹ ਤਫਤੀਸ਼ ਦਾ ਪਾਰਟ ਹੈ ਤਫਤੀਸ਼ ਕਰਾਂਗੇ ਕਿੱਥੇ ਕੀ ਹੋਇਆ ਕੈਮਰੇ ਹੈਗੇ ਨੇ ਸੀਸੀਟੀਵੀ ਦਿਖਾਂਗੇ ਗਵਾਹ ਲੈ ਕੇ ਆਵਾਂਗੇ ਬਾਕੀ ਤਫਤੀਸ਼ ਦਾ 파ਟ ਤਫਤੀਸ਼ ਦੇ ਵਿੱਚ ਹੋਵੇਗੀ ਜੋ प्रिंसिपल ਸਾਹਿਬ ਨਾਲ ਗੱਲ ਹੋਈ ਹੈ ਇਸ ਵਿਸ਼ੇ ਤੋਂ ਵੀ ਇਹ ਮਾਮਲਾ ਤੁਹਾਡੇ ਬਿਲਕੁਲ ਜੀ ਉਹਨਾਂ ਨਾਲ ਮੇਰੀ ਗੱਲ ਹੋਈ ਹੈ ਤੇ ਉਹਨਾਂ ਨੇ ਬੜਾ ਸਪਸ਼ਟ ਕਿਹਾ ਹੈ ਕਿ ਸਾਡੇ ਕਾਲਜ ਦੇ ਵਿੱਚ ਅਜਿਹੀ ਘਟਨਾ ਨਹੀਂ ਵਾਪਰੀ ਔਰ ਨਹੀਂ ਵਾਪਰ ਸਕਦੀ ਹੈ ਪਰੰਤੂ ਜੋ ਲੜਕੀ ਦੀ ਸਟੇਟਮੈਂਟ ਦੇ ਅਕੋਰਡਿੰਗ ਆਪਾਂ ਨੂੰ ਐਫਆਈਆਰ ਆਪਾਂ ਰਜਿਸਟਰ ਕੀਤੀ ਹੈ ਫਰਦਰ ਆਪਾਂ ਇਹਨੂੰ ਤਫਤੀਸ਼ ਕਰਾਂਗੇ ਉਹਨਾਂ ਨੂੰ ਗ੍ਰਿਫਤਾਰ ਕਰ ਲਏ ਹਾਂਜੀ ਅਸੀਂ ਦੋ ਦੋਸ਼ੀ ਜਿਹੜੇ ਹੈਗੇ ਨੇ ਉਹ ਰਾਉਂਡ ਅਪ ਕੀਤੇ ਨੇ ਬਾਕੀ ਜਿਹੜਾ ਇੱਕ ਰਹਿ ਗਿਆ ਉਹਨੂੰ ਵੀ ਜਲਦੀ ਅਸੀਂ ਰਾਉਂਡ ਅਪ ਕਰਕੇ ਅਰੈਸਟ ਕਰਾਂਗੇ ਮੈਨੂੰ ਹੁਣੇ ਪਤਾ ਲੱਗਿਆ ਕਿ ਇੱਕ ਐਫਆਈਆਰ ਲੋਜ ਹੋਈ ਹੈ ਸ਼ਾਇਦ ਜਿਹੜੀ ਲੜਕੀ ਨੇ ਐਫਆਈਆਰ ਲੋਜ ਕਰਾਈ ਹੈ ਉਹ ਸਾਡੀ ਸਟੂਡੈਂਟ ਹੈ ਪਰ ਹਲੇ ਤੱਕ ਇਸ ਤੋਂ ਜ਼ਿਆਦਾ ਇਨਫਰਮੇਸ਼ਨ ਮੇਰੇ ਕੋਲ ਨਹੀਂ ਹੈ ਨਾ ਤਾਂ ਸਾਡੇ ਕਾਲਜ ਤੇ ਅਸੀਂ ਸਾਡੇ ਕਾਲਜ ਵਿੱਚ ਇੱਕ ਊਮੈਨ ਸੇਫਟੀ ਸੈੱਲ ਹੈ ਇੱਕ ਗ੍ਰੀਵੈਂਸ ਸੈੱਲ ਹੈ ਨਾ ਤਾਂ ਉਹਨਾਂ ਕੋਲ ਕਿਸੇ ਨੇ ਆ ਕੇ ਕਿਸੇ ਬੱਚੀ ਨੇ ਆ ਕੇ ਕੋਈ ਆਪਣੀ ਗ੍ਰੀਵੈਂਸ ਦਰਜ ਕਰਾਈ ਨਾ ਅਸੀਂ ਸਾਰਾ ਟਾਈਮ ਸ਼ਾਮ ਤੱਕ ਇੱਥੇ ਟੀਚਰਜ਼ ਰਹਿੰਦੇ ਆ ਸਾਡੀ ਇਨਸਪੈਕਸ਼ਨ ਦੇ ਸਿਲਸਿਲੇ ਵਿੱਚ ਸਾਰਾ ਸਟਾਫ ਇੱਥੇ ਮੌਜੂਦ ਹੁੰਦਾ ਕਿਸੇ ਨੇ ਵੀ ਕੋਈ ਇਹੋ ਜਿਹਾ ਇਨਸੀਡੈਂਟ ਹੁੰਦਾ ਨਾ ਦੇਖਿਆ ਨਾ ਸੁਣਿਆ ਕੋਈ ਸਾਡੇ ਉਹਦੇ ਵਿੱਚ ਨਹੀਂ ਆਇਆ ਸਾਡੀ ਨੋਲੇਜ ਵਿੱਚ ਇਹੋ ਜਿਹਾ ਕੁਝ ਵੀ ਨਹੀਂ ਆਇਆ ਹਾਲਾਂਕਿ ਪੁਲਿਸ ਨੇ ਤੋਂ ਸਾਨੂੰ ਸਿਰਫ ਇੰਨਾ ਪਤਾ ਚੱਲਿਆ ਕਿ ਐਫ ਆਈ ਆਰ ਦਰਜ ਹੋਈ ਹੈ ਉਹ ਇਨਸੀਡੈਂਟ ਹੋਇਆ ਇਹ ਕੰਮ ਪੁਲਿਸ ਦਾ ਤਫਤੀਸ਼ ਕਰਨਾ ਹੋਇਆ ਤੇ ਕਿੱਥੇ ਹੋਇਆ ਇਹ ਉਹ ਤਫਤੀਸ਼ ਕਰਨ ਤੇ ਪਤਾ ਲੱਗੂਗਾ ਸਾਡੇ ਕਾਲਜ ਕਿਉਂਕਿ ਹਲੇ ਤੱਕ ਸਾਡੇ ਕੋਲ ਇਨਫੋਰਮੇਸ਼ਨ ਹੀ ਨਹੀਂ ਆਈ ਕੌਣ ਬੱਚੀ ਹੈ ਕਿੰਨੇ ਵਜੇ ਹੋਇਆ ਕੀ ਹੋਇਆ ਪੁਲਿਸ ਪੁਲਿਸ ਆਊਗੀ ਤਾਂ ਸਾਡਾ ਸਹਿਯੋਗ ਪੂਰਾ ਉਹਨਾਂ ਨੂੰ ਮਿਲੂਗਾ ਅਸੀਂ ਤਫਤੀਸ਼ ਦੇ ਵਿੱਚ ਪੂਰਾ ਉਹਨਾਂ ਦੇ ਨਾਲ ਸਹਿਯੋਗ ਦੇਵਾਂਗੇ ਔਰ ਇਸ ਦੀ ਗੱਲ ਦੀ ਤੈ ਤੱਕ ਜਾਊਗੀ ਜਿਵੇਂ ਐਫ ਆਈ ਆਰ ਚ ਰੱਖਿਆ ਬੀਪਾਸਟ ਕੋਈ ਇਹ ਇਨਫੋਰਮੇਸ਼ਨ ਨਹੀਂ ਪਹੁੰਚੀ ਕਿ ਕੌਣ ਬੱਚੀ ਹੈ ਕੀ ਨਾਮ ਹੈ ਕਿੱਥੋਂ ਦੀ ਹੈ ਕੌਣ ਇਨਵੋਲਡ ਹੈ ਤੇ ਪੁਲਿਸ ਤਫਤੀਸ਼ ਕਰੂਗੀ ਤੇ ਫਿਰ ਅੱਗੇ ਪਤਾ ਲੱਗੂਗਾ ਕਿ ਮੈਂ ਐਫਆਈਆਰ ਦਰਜ ਹੋਈ ਹੈ ਹਾਂਜੀ ਤੁਹਾਡੇ ਕਾਲਜ ਦੀ ਬੱਚੀ ਹੈ ਹਲੇ ਮੈਂ ਉਹਦਾ ਨਾਮ ਨਹੀਂ ਮੈਨੂੰ ਪਤਾ